ਮੇਰਾ ਨਾਮ ਜਸਬੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ajnala ਹੈ, ਉੱਦਾਂ ਧਾਰੀਵਾਲ ਫਾਰਮ ਆ, ਧਾਰੀਵਾਲ ਕਲੇਰ ਸਾਡਾ ਪਿੱਗ ਫਾਰਮ ਆ।
ਕੀ ਮਸਲਾ?
ਮਸਲਾ ਇਹੀ ਜੀ, ਅਸੀਂ ਨਾ 6 ਕੁ ਮਹੀਨੇ ਪਿੱਗ ਫਾਰਮ ਸਟਾਰਟ ਕੀਤਾ ਸੀ ਅਤੇ ਫਿਰ ਅਸੀਂ ਫਾਰਮ ਸਟਾਰਟ ਪਿੱਗ ਕਰਕੇ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ, ਅਤੇ ਫਿਰ ਅਸੀਂ ਥੋੜ੍ਹੇ ਜਾਨਵਰ ਪਾਏ। ਫਿਰ ਨਾ ਸਾਡੀ ਨਾ 26 ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ। ਫਿਰ ਮੈਂ 26 ਤਰੀਕ ਨੂੰ ਇੱਦਾਂ ਗਿਆ ਇੱਥੇ ਡਾਕਟਰ ਰਣਜੀਤ ਕੋਲ, ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ। ਫਿਰ ਉਹਨਾਂ ਨੇ ਮੈਨੂੰ ਕੋਈ ਹੱਲ ਨਹੀਂ ਇਹਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਅਸੀਂ ਹੜ੍ਹਾਂ ਦੇ ਵਿੱਚ ਬਿਜੀ ਹਾਂ ਬਹੁਤ ਜ਼ਿਆਦਾ, ਚਲੋ ਬਿਜੀ ਹੋਣਗੇ ਹੈ ਨਾ। ਅਤੇ ਫਿਰ ਮੈਂ ਗਿਆ 29 ਤਰੀਕ ਕਿ 30 ਤਰੀਕ ਨੂੰ ਮੈਂ ਗਿਆ ਵੇਰਕਾ ਪੋਲੀ ਕਲੀਨਿਕ 'ਤੇ। ਵੇਰਕਾ ਪੋਲੀ ਕਲੀਨਿਕ 'ਤੇ ਗਿਆ ਮੈਂ, ਉਹਨਾਂ ਨੇ ਕਿਹਾ ਵੀ ਇਹਦਾ ਕਰਾਓ, ਮਤਲਬ ਸ਼ਨੀਵਾਰ ਵੱਲੋਂ ਬੰਦ ਹੁੰਦੀ RDDL Jalandhar ਆ, ਉੱਥੇ ਸਾਰੇ ਟੈਸਟ ਹੁੰਦੇ ਆ, ਅਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਅਤੇ ਸੋਮਵਾਰ ਤੁਸੀਂ ਆਇਓ। ਫਿਰ ਮੈਂ ਕਿਹਾ, ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਇਹਦਾ ਕਿਡਨੀ ਕੁਡਨੀ ਵਗੈਰਾ ਦਾ, ਉਹ ਮੈਂ ਸੈਂਪਲ ਰੱਖ ਲਏ ਕੋਲ ਅਤੇ ਘਰ ਆਣ ਕੇ ਫਰਿੱਜ 'ਚ ਲਾ ਤੇ। ਫਿਰ ਕਹਿੰਦੇ ਵੀ ਮਤਲਬ ਫਿਰ ਮੈਨੂੰ ਪਰਵਿੰਦਰ ਕੌਰ ਮੈਡਮ ਦਾ ਫੋਨ ਆਇਆ, ਕਹਿੰਦੇ ਵੀ ਆਪਣਾ ਵੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ, ਤੁਸੀਂ ਅੱਜ ਹੀ ਜਾਓ। ਉੱਦਣ ਐਤਵਾਰ ਸੀ, ਐਤਵਾਰ ਮੈਂ ਗਿਆ, ਫਿਰ RDDL ਲੈ ਕੇ ਮਤਲਬ ਸੈਂਪਲ ਅਤੇ ਮੈਂ ਦੇ ਆਇਆ ਉਹਨਾਂ ਨੂੰ। ਫਿਰ ਆਂਦੇ 3 ਦਿਨ ਤੱਕ, 3-4 ਦਿਨ ਲੱਗ ਜਾਂਦੇ, ਭੋਪਾਲ ਰਿਪੋਰਟ ਜਾਂਦੀ ਹੈ ਇਹਦੀ। ਫਿਰ 3 ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਅਤੇ ਕਹਿੰਦੇ ਵੀ ਹਜੇ ਰਿਪੋਰਟ ਵਗੈਰਾ ਹਜੇ ਇੱਥੋਂ ਗਈ ਨਹੀਂ ਹੈਗੀ, ਇੱਥੇ ਕੋਈ ਮਕਸਦ ਸਾਡਾ ਚੱਕਰ ਪਾਣੀ ਦਾ ਪੈ ਗਿਆ, ਪਤਾ ਨਹੀਂ ਕਿੱਦਾਂ ਕੁਛ ਗੱਲ ਕੀਤੀ, ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ। ਅਤੇ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਦੋਂ ਸਾਡੇ 30 ਜਾਨਵਰ ਮਰ ਚੁੱਕੇ ਸੀ। ਫਿਰ ਸਾਡੇ 60 ਹੋ ਗਏ, ਇੱਦਾਂ ਮਤਲਬ ਕਰਦਿਆਂ ਕਰਦਿਆਂ ਇੱਕ 203 ਜਾਨਵਰ ਮਰ ਗਏ ਸਾਡੇ, ਮਤਲਬ ਇੱਥੇ ਲਗਭਗ ਕੋਈ ਗਿਣੇ ਨਹੀਂ ਜਾਂਦੇ ਫਾਰਮ ਦੇ ਵਿੱਚ, ਅਤੇ ਇੰਨੇ ਜਾਨਵਰ ਮਰ ਗਏ। ਫਿਰ ਅੱਜ 10 ਤਰੀਕ ਨੂੰ ਇਹ ਸਾਰੀ ਟੀਮ ਆਈ ਸਾਡੇ ਕੋਲ, ਉਦੋਂ ਸਾਡੇ ਕੋਲ 6 ਜਾਨਵਰ ਰਹਿ ਗਏ। ਮੈਂ ਫਿਰ ਵੀ ਫੋਨ ਕਰਦਾ ਰਿਹਾ ਵੀ ਮੇਰੇ ਜਾਨਵਰ ਇੰਨੇ ਰਹਿ ਗਏ, ਇੰਨੇ ਰਹਿ ਗਏ, ਇੰਨੇ ਰਹਿ ਗਏ ਅਤੇ ਮੇਰਾ ਹੱਲ ਕੀਤਾ ਜਾਵੇ ਕੋਈ। ਅੱਜ 6 ਰਹਿ ਗਏ ਆ ਅਤੇ ਅੱਜ ਸਾਰੇ 6-7 ਰਹਿ ਗਏ ਅਤੇ ਅੱਜ ਸਾਰੀ ਟੀਮ ਆ ਗਈ ਕਿੱਲ ਕਰਨ ਲਈ। ਫਿਰ ਅਸੀਂ ਜੀ ਸਾਡਾ ਨੁਕਸਾਨ ਇੰਨਾ ਵੱਡਾ ਹੋ ਗਿਆ, 23-24 ਲੱਖ ਰੁਪਈਏ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ 6 ਕਿੱਲ ਕਰਾਈਏ, ਸਾਡਾ ਪੁਰਾਣਾ ਮੁਆਵਜ਼ਾ ਕੋਈ ਦਿੱਤਾ ਜਾਵੇ। ਅਸੀਂ ਕਿੱਥੇ ਮਤਲਬ ਇੰਨੀ ਮਿਹਨਤ ਕੀਤੀ ਆ, ਸਾਰਾ ਕੁਝ ਕੀਤਾ ਆ, ਸਾਡੀ ਕਿਸੇ ਡਾਕਟਰ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਐਂਡ ਹੋ ਗਿਆ ਜਦੋਂ, ਉਦੋਂ ਸਾਰੇ ਹੀ ਆ ਗਏ ਕੋਲ, ਸਾਰੇ ਟੀਮ ਆ ਗਈ, ਸਾਰੇ ਮਤਲਬ ਜਿੰਨੇ ਡਾਕਟਰ ਏਰੀਏ ਦੇ ਸਾਰੇ ਆ ਗਏ, ਪੁਲਿਸ ਆਈ ਵੀ ਕਿੱਲ ਕਰਨੇ, ਕਿੱਲ ਨਹੀਂ ਕਰਨ ਦਿੰਦੇ, ਕਿੱਲ ਕਿੱਦਾਂ ਕਰਨ ਦਈਏ। 22 ਲੱਖ ਰੁਪਈਏ ਦਾ ਨੁਕਸਾਨ ਆ ਅਤੇ ਕਿੱਦਾਂ ਬੰਦਾ ਇਹ 6000 ਰੁਪਈਏ ਦਾ ਇੱਕ, 3000 ਰੁਪਈਏ ਦਾ ਪਿਗਲੇਟ ਆਪਾਂ ਕਿੱਦਾਂ ਦੇ ਦਈਏ ਇੱਕ।
ਕਿੱਲ ਕਰਕੇ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰਾਇਆ ਜਾਏ, ਮਿਹਨਤ ਕੀਤੀ ਆ।
ਕਿਹਨੂੰ ਦੋਸ਼ੀ ਸਮਝਦੇ ਜੇ?
ਅਸੀਂ ਦੋਸ਼ੀ ਹੁਣ ਆਪਾਂ ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ ਦੋਸ਼ੀ ਵੀ ਜਿਵੇਂ ਸਾਡਾ ਹੱਲ ਹੀ ਨਹੀਂ ਹੋਇਆ, ਰਿਪੋਰਟ ਬਹੁਤ ਦਿਨਾਂ ਬਾਅਦ ਆਈ, ਰਿਪੋਰਟ ਦਾ ਹੱਲ ਹੋਣਾ ਚਾਹੀਦਾ।
ਪ੍ਰਸ਼ਾਸਨ ਦੋਸ਼ੀ ਹੈ?
ਜਦੋਂ ਬਿਮਾਰੀ ਤੁਰ ਪਈ ਆ, ਰਿਪੋਰਟ ਬਹੁਤ ਜਲਦ ਤੋਂ ਜਲਦ ਆਉਣੀ ਚਾਹੀਦੀ ਆ ਵੀ ਅਗਲੇ ਦੇ ਪ੍ਰੋਬਲਮ ਹੈ, ਇੱਥੋਂ ਦੇ ਡਾਕਟਰਾਂ ਨੂੰ ਅਲਰਟ ਕਰਨਾ ਚਾਹੀਦਾ ਵੀ ਇੱਥੇ ਆਓ, ਇਹਦਾ ਵੇਖੋ ਕੀ ਮਕਸਦ ਆ, ਕੀ ਟੀਕੇ ਇੰਜੈਕਸ਼ਨ ਜੋ ਵੀ, ਚਲੋ ਇੰਜੈਕਸ਼ਨਾਂ ਦੇ ਬਣੇ ਨਹੀਂ ਆ AFC ASF ਦੇ, ਪਰ ਇੱਥੇ ਆਉਣਾ ਚਾਹੀਦਾ ਆ। ਮੇਰੀ ਸਹਾਇਤਾ ਕੋਈ ਡਾਕਟਰ ਨਹੀਂ ਆਇਆ, ਸਾਰੇ ਡਾਕਟਰ ਅੱਜ ਆਏ ਜੇ, ਪਹਿਲਾਂ ਕੋਈ ਡਾਕਟਰ ਇੱਥੇ ਵੜਿਆ ਨਹੀਂ ਆ, ਕਿਸੇ ਨੇ ਹੈਲਪ ਨਹੀਂ ਕੀਤੀ ਆਣ ਕੇ, ਕੁਛ ਵੀ ਨਹੀਂ। ਅਤੇ ਬਸ ਇੱਕੋ ਗੱਲ, ਹੜ੍ਹ ਪੀੜਤਾਂ ਲਈ, ਹੜ੍ਹ ਪੀੜਤਾਂ ਲਈ। ਸਾਡਾ ਵੀ ਬਹੁਤ ਨੁਕਸਾਨ ਹੋ ਗਿਆ ਆ ਅਤੇ ਸਾਡੀ ਵੀ ਥੋੜ੍ਹੀ ਇਹਨਾਂ ਨਾਲ ਨਾਲ ਹੜ੍ਹ ਪੀੜਤਾਂ ਦੇ ਨਾਲ ਨਾਲ ਸਾਡੀ ਵੀ ਸਹਾਇਤਾ ਕਰਨੀ ਚਾਹੀਦੀ ਸੀ। ਬਸ ਇਹੀ ਸਾਡੀ ਬੇਨਤੀ ਜੇ। ਪ੍ਰਵਾਨ ਮੰਗ ਇਹੀ ਵੀ 23-24 ਲੱਖ ਦਾ 210 ਐਨੀਮਲ ਸਾਡੇ ਮਰ ਗਏ ਆ ਅਤੇ ਸਾਡਾ ਇਹ ਹੱਲ ਕੀਤਾ ਜਾਵੇ ਅਤੇ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ ਜੋ ਵੀ ਆ।
ਹੁਣ ਕੀ ਮੰਗ ਹੈ ਤੁਹਾਡੀ? ਅੱਛਾ ਜੀ।
ਹਾਂਜੀ,
ਤੇ ਜੇ ਨਹੀਂ ਹੱਲ ਹੁੰਦਾ ਤੇ ਕੀ ਕਰੋਗੇ ਅੱਗੇ, ਕੀ ਸਟੈਪ ਹੋਊਗਾ ਤੁਹਾਡਾ?
ਬਸ ਇਹੀ ਜੇ ਹੁਣ ਤਾਂ ਇਹਨਾਂ ਦੀ ਆ, ਫਿਰ ਪ੍ਰਸ਼ਾਸਨ ਕੀ ਕਰਦਾ ਜੇ, ਇਹਨਾਂ 'ਤੇ ਚਾਹੀਦਾ ਆ ਵੀ ਇੱਦਾਂ ਕਿਸੇ ਦਾ ਸਾਥ ਦੇਣਾ ਚਾਹੀਦਾ ਆ।
ਫਸਲਾਂ ਤੋਂ ਕਹਿੰਦੇ ਹਟ ਕੇ ਲੱਗੋ, ਜੇ ਲੱਗੇ ਆ ਤੇ ਕੋਈ ਪ੍ਰਸ਼ਾਸਨ ਸਾਥ ਨਹੀਂ ਦਿੰਦਾ।
ਸਹੀ ਗੱਲ ਜੀ। ਹਾਂ, ਮੇਰੇ ਆਪ 7 ਬੈਂਡ ਆਏ ਆਈਲੈਟਸ ਦੇ ਵਿੱਚੋਂ। ਮੈਂ ਆਪ ਸੋਚਿਆ ਵੀ ਚਲੋ ਪਿੱਗ ਫਾਰਮ ਕਰਦੇ ਹਾਂ, ਬਾਹਰ ਕਿਉਂ ਜਾਣਾ, ਚਲੋ ਇੱਥੇ ਮਿਹਨਤ ਕਰਦੇ ਹਾਂ ਆਪਣੀ। ਪਰ ਇੱਥੇ ਕੋਈ ਸੁਣਵਾਈ ਨਹੀਂ ਜੇ, ਕੋਈ ਡਾਕਟਰ ਨਹੀਂ ਜੇ ਸੁਣਦਾ, ਕੋਈ ਟੀਮ ਨਹੀਂ ਜੇ ਸੁਣਦੀ, ਆਣ ਕੇ ਬਸ ਤਰਲੇ ਕੱਢਣੇ ਜੇ, ਟੀਕਾ ਦੱਸ ਦਿਓ, ਉਹ ਕਰ ਦਿਓ, ਉਹ ਕਰ ਦਿਓ। ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ। ਵੈਟਰਨਰੀ ਦੇ ਡਾਕਟਰ ਹੋਣ, 70-80 ਹਜ਼ਾਰ ਤਨਖਾਹਾਂ ਲੈਂਦੇ ਆ, ਸੂਰਾਂ ਦੀ ਸਮਝ ਕਿਹਨੂੰ ਹੋਊਗੀ ਫਿਰ? ਸੋ ਹਲਵਾਈਆਂ ਨੂੰ ਤਾਂ ਸਮਝ ਨਹੀਂ ਹੋਣੀ, ਸਮਝ ਡਾਕਟਰਾਂ ਨੂੰ ਹੀ ਹੋਣੀ ਡਾਕਟਰ ਸੂਰਾਂ ਦੇ ਬਾਰੇ। ਵੀ ਜਾਂ ਮੈਂ ਕਿਸੇ ਰੈਸਟੋਰੈਂਟ 'ਤੇ ਪੁੱਛ ਲਾਂ ਜਾ ਕੇ, ਮੈਨੂੰ ਸੂਰਾਂ ਦਾ ਦੱਸੋ, ਡਾਕਟਰ ਕਹਿੰਦੇ ਵੀ ਸਾਨੂੰ ਸਮਝ ਹੀ ਨਹੀਂ ਜੇ ਸੂਰਾਂ ਬਾਰੇ।
ਫਾਰਮ ਦੇ ਵਿੱਚ ਪਾਓਗੇ ਫੇਰ ਸੂਰ ਕੀ ਜਾਂ ਕਿਸ ਤਰ੍ਹਾਂ?
ਕਿੱਥੇ ਇੰਨਾ ਨੁਕਸਾਨ ਸਾਡਾ ਹੋ ਗਿਆ ਜੇ। ਜੇ ਪਹਿਲਾਂ ਕੋਈ ਹੱਲ ਹੋਊਗਾ, ਅਵਲ ਤਾਂ ਹੋਣਾ ਨਹੀਂ। ਹੁਣ ਫਾਰਮ ਵੀ ਸਾਡੇ ਕਹਿੰਦੇ 6 ਮਹੀਨੇ ਤੁਹਾਡਾ ਫਾਰਮ ਬੰਦ ਰਹਿਣਾ ਹੈ ਜੀ। ਅਸੀਂ ਰਾਖੀ ਇੱਕ ਦਿਨ ਬੰਦਾ ਕਿਤਨਾ ਰਾਖੀ, 6 ਮਹੀਨੇ ਹੀ ਮੁਫਤ ਦੀ ਰਾਖੀ ਕਿੱਦਾਂ ਰੱਖ ਸਕਦੇ? ਇੰਨਾ ਤਗੜਾ ਪ੍ਰੋਜੈਕਟ ਤੋਰ ਕੇ 22-23 ਲੱਖ ਰੁਪਈਆ ਸਾਰਾ ਸ਼ੈੱਡ 'ਤੇ ਲਾ ਕੇ, 12-13 ਉਹ ਲਾਇਆ, ਜਾਨਵਰ ਪਾਏ, ਅਤੇ ਅਸੀਂ ਕਿੱਦਾਂ ਮਤਲਬ 6 ਮਹੀਨੇ ਫਾਰਮ ਹੀ ਬੰਦ ਕਰ ਦਈਏ ਫਿਰ? ਜਾਂ ਉਹ ਜੇ ਸਾਰਾ ਲਹੂ ਲੁਹਾਨ ਸ਼ੈੱਡ ਖਿਲਰਿਆ ਕਿ ਜੀ ਤੁਹਾਡਾ ਸੈਨੀਟਾਈਜ਼ ਕਰਕੇ ਜਾਣਾ ਹੈ। ਅੰਦਰ ਵੇਖ ਸਕਦੇ ਸਾਰਾ ਲਹੂ ਹੀ ਲਹੂ ਜੇ, ਕੋਈ ਸਫਾਈ, ਬਸ ਇੱਕ ਫੋਰਮੈਲਿਟੀ ਸਾਰੀ ਪੂਰੀ ਹੋਈ ਬਸ।
ਇਹ ਡਾਕਟਰ ਜ਼ਿੰਮੇਵਾਰ ਸਾਰੇ ਨੇ?
ਹਾਂਜੀ, ਕਹਿ ਸਕਦੇ ਡਾਕਟਰ ਵੀ, ਅਤੇ ਬਾਕੀ ਚਲੋ ਠੀਕ ਹੈ, ਇਹਨਾਂ 'ਤੇ ਕਰਨਾ ਚਾਹੀਦਾ ਹੱਲ ਸਾਡਾ ਅਤੇ ਵਧੀਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.